ਤੋਡੇ ਨਾਲ ਜਿਆਦੇ ਹਰ ਕੰਮ ਤਾਂ ਮੈਂ ਮੁੱਖ ਮੰਤਰੀ ਸਾਹਿਬ ਪੰਜਾਬ ਨੂੰ ਇਹ ਗੱਲ ਦੱਸਣੀ ਚਾਹੁੰਦਾ ਐ ਔਰ ਦੂਜਾ ਮੇਰੇ ਵਿਰੋਧੀਆਂ ਨੂੰ ਜਿਹੜੇ ਮੇਰੇ ਖਿਲਾਫ ਇਲੈਕਸ਼ਨ ਲੜ ਰਹੇ ਕਿ ਰਾਜਾ ਵੜਿੰਗ ਕੋਈ ਮੈਨੂੰ ਬਾਹਰਲਾ ਕਹਿੰਦਾ ਯਾਰ ਮੈਨੂੰ 15 20 ਸਾਲ ਹੋ ਗਏ ਸੇਵਾ ਕਰਦੇ ਨੂੰ ਗਿੱਦੜ ਬੇ ਨੂੰ ਇਹ ਮੈਨੂੰ ਬਾਹਰਲਾ ਹੀ ਦੱਸਦੇ ਐ ਹਜੇ ਤੱਕ ਸੋ ਇਹਰਾ ਮਤਲਬ ਅੰਦਰ ਲਿਆਂ ਨੂੰ ਨਕਾਰਿਆ ਬਾਹਰਲਾ ਤੁਸੀਂ ਮੈਨੂੰ ਦੱਸ ਦਿਓ ਮੈਂ ਕੋਈ ਚੰਗੇ ਕੰਮ ਕੀਤੇ ਹੋਣੇ ਸੋ ਮੇਰੀ ਬੇਨਤੀ ਹੈ ਡਾਕਟਰ ਭਾਵੇਂ ਕਿਤੋਂ ਦਾ ਵੀ ਹੋਵੇ ਲੇਕਿਨ ਇਲਾਜ ਚੰਗਾ ਕਰਨ ਵਾਲਾ ਹੋਵੇ ਵਿਅਕਤੀ ਉਹਰੇ ਕੋਲੇ ਇਲਾਜ ਕਰਾਉਣਾ ਸੇ ਕਲਕੱਤੇ ਵੀ ਚਲਾ ਜਾਂਦਾ ਹੈ ਡਾਕਟਰ ਭਾਵੇਂ ਗਵਾਨ ਚ ਹੋਵੇ ਇਲਾਜ ਚੰਗਾ ਨਾ ਕਰਦਾ ਹੋਵੇ ਫਾਰ ਐਗਜ਼ਾਮਪਲ ਵੀ 2 ਨੰਬਰ ਵਾਰਡ ਚ ਰਹਿੰਦਾ ਹੋਵੇ ਤੇ 2 ਨੰਬਰ ਵਾਰਡ ਵਾਲਿਆਂ ਨੂੰ ਇਹਨਾਂ ਕਦੇ ਦਰਸ਼ਨ ਦਿੱਤੇ ਹੋਣ ਤਾਂ ਮੈਨੂੰ ਲੱਗਦਾ ਕਿ ਉਹਨੂੰ ਪਿਆਰ ਨਹੀਂ ਲੋਕ ਕਰਦੇ ਸੋ ਮੇਰੀ ਇਹ ਬੇਨਤੀ ਹੈ ਸਾਨੂੰ ਕੋਈ ਮੁੱਖ ਮੰਤਰੀ ਸਾਹਿਬ ਕਹਿੰਦਾ ਇੱਕ ਗਮਲਾ ਵਾਲਾ ਬੂਟਾ ਇੱਕ ਬੋਰਡ ਇੱਕ ਫਲਾਨਾ ਆਦਰਨੀਆ ਭਗਵੰਤ ਸਿੰਘ ਮਾਨ ਸਾਹਿਬ ਤੇ ਖਾਸ ਕਰਕੇ ਜਿਹੜੇ ਤੁਹਾਡੇ ਉਮੀਦਵਾਰ ਸਾਹਿਬ ਨੇ ਇਕੱਲੇ ਕਹਿ ਦਿੰਦੇ ਨੇ ਕਿ ਰਾਜਾ ਬਰਿੰਗ ਲੁਧਿਆਣੇ ਨੂੰ ਲੜ ਲਿਆ ਭਗਵੰਤ ਸਿੰਘ ਮਾਨ ਜਲਾਲਾਬਾਦ ਤੋਂ ਚੋਣ ਲੜਿਆ ਭਗਵੰਤ ਸਿੰਘ ਮਾਨ ਸਾਹਿਬ ਲਹਿਰੇਗਾਗੇ ਤੋਂ ਚੋਣ ਲੜੇ ਫਿਰ ਭਗਵੰਤ ਮਾਨ ਸਾਹਿਬ ਸੰਗਰੂਰ ਤੋਂ ਪਾਰਲੀਮੈਂਟ ਦਾ ਇਲੈਕਸ਼ਨ ਲੜੇ ਫੇਰ ਭਗਵੰਤ ਸਿੰਘ ਮਾਨ ਸਾਹਿਬ ਧੂਰੀ ਤੋਂ ਇਲੈਕਸ਼ਨ ਲੜੇ ਸੋ ਇਹ ਫਿਰ ਇਹਨਾਂ ਨੂੰ ਕੀ ਕਹੋਗੇ ਤੁਸੀਂ ਮੇਰੇ ਕਹਿਣ ਦਾ ਮਤਲਬ ਜਿਹੜੇ ਲੀਡਰ ਹੁੰਦੇ ਐ ਸਰਦਾਰ ਪ੍ਰਕਾਸ਼ ਸਿੰਘ ਬਾਦਲ ਘੱਟੋ ਘੱਟ 10 ਸਾਮਾ ਤੋਂ ਚੋਣਾਂ ਲੜੇ ਕਦੇ ਕਿਲਾਲਾ ਰਾਏਪੋਤ ਤੋਂ ਲੜੇ ਕਦੇ ਕਿਤੋਂ ਲੜੇ ਐਵੇਂ ਸਰਦਾਰ ਸੁਖਬੀਰ ਸਿੰਘ ਬਾਦਲ ਕਦੇ ਫਰੀਦਕੋਟੋਂ ਪਾਰਲੀਮੈਂਟ ਲੜੇ ਤੇ ਫਿਰ ਕਦੇ ਜਲਾਲਾਬਾਦ ਤੋਂ ਲੜੇ ਕਦੇ ਉਹਨਾਂ ਦਾ ਪਰਿਵਾਰ ਬਠਿੰਡੀਆਂੋਂ ਲੜਿਆ ਸੋ ਮੇਰੇ ਕਹਿਣ ਦਾ ਮਤਲਬ ਲੋਕਾਂ ਨੂੰ ਪਤਾ ਬਾਹਰਲੇ ਅੰਦਰਲੇ ਦਾ ਜਿਹੜੇ ਅੰਦਰਲੇ ਸੀ 10 ਸਾਲ ਅਕਾਲੀ ਦਲ ਚ ਰਹੇ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ ਸਰਕਾਰ ਰਹੀ ਹੁਣ ਵੀ 3 ਸਾਲਾਂ ਦੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈਗੀ ਹੈ ਲੇਕਿਨ ਗਿੱਦੜਬਾਦੀ ਆਸੇ ਕੋਈ ਪ੍ਰਾਪਤੀ ਕਨਾ ਦਿਓ ਵੀ ਆਹ ਪ੍ਰਾਪਤੀ ਹੈ ਤੁਹਾਡੇ ਲੋਕਾਂ ਦੀ ਇਹ ਕਹਿ ਦੇਣਾ ਕਿ 100 ਕਰੋੜ ਡਿੱਗੀ ਚ ਪਾ ਕੇ ਆਇਆ ਤੇ ਸਾਨੂੰ ਇੰਨੇ ਪੈਸੇ ਕਾਰਜ ਮੰਤਰੀ ਲੈ ਕੇ ਆਇਆ ਇਹ ਸਾਰੀਆਂ ਜਿਹੜੀਆਂ ਫਜ਼ੂਲ ਦੀਆਂ ਗੱਲਾਂ ਇਹ ਲੋਕ ਸਾਰੀਆਂ ਜਾਣਦੇ ਐ ਮੈਂ ਬਾਹਰਲਾ ਸੀ ਮੈਂ ਅੰਦਰਲਾ ਸੀ ਮੈਂ ਗਿੱਦੜਬੇਰਾ ਸੀ ਨਹੀਂ ਸੀ ਲੇਕਿਨ ਜੋ ਮੈਂ ਗਿੱਦੜਬੇ ਆਸੇ ਕੀਤਾ ਉਹ ਤੁਸੀਂ ਕਰ ਨਹੀਂ ਸਕਦੇ ਔਰ ਲੋਕਾਂ ਨੂੰ ਪਤਾ ਹੈ ਕਿ ਨਾਲ ਹੀ ਲਾਲਬਾਈਆ ਉੱਥੇ ਜਿਨ੍ਹਾਂ ਦਾ ਨਾਂ ਖੁੱਡੀਆਂ ਸਾਹਿਬ ਹੈ ਇੱਧਰ ਬਜੀਤ ਜੀ ਨੇ ਬੀਬੀ ਬਜੀਤ ਕੌਰ ਇਹ ਮਲੋੜ ਤੋਂ ਥੇੜੀ ਨਾਲ ਉਹਨਾਂ ਦਾ ਨਾਂ ਉੱਥੇ ਸਰਕਾਰਾਂ ਹੈਗੀਆਂ ਦੋ ਕੈਬਨਿਟ ਮੰਤਰੀ ਹੈ ਮੈਨੂੰ ਜਰਾ ਗਿਣਾ ਦਿਓ ਤਿੰਨ ਸਾਲਾਂ ਦੇ ਵਿੱਚ ਮਾਨ ਸਾਹਿਬ ਵੀ ਸਰਕਾਰ ਨੇ ਉੱਥੇ ਤਿੰਨ ਸਾਲਾਂ ਚ ਕੀ ਕੀਤਾ ਹੈ ਅਗਰ ਇੱਕ ਵੀ ਚੀਜ਼ ਤੁਸੀਂ ਗਿਣਾ ਦਿਓ ਤੇ ਮੈਂ ਤੁਹਾਡਾ ਦਿੰਦਾਰ ਹੋਵਾਂਗਾ ਸੋ ਮੇਰੇ ਕਹਿਣ ਦਾ ਮਤਲਬ ਜੋ ਅਸੀਂ ਕਰਤਾ ਉਹ ਕੋਈ ਹੋਰ ਕਰ ਨਹੀਂ ਸਕਦਾ ਸੋ ਫਜ਼ੂਲ ਬਾਜ਼ੀ ਦੀਆਂ ਗੱਲਾਂ ਮੈਨੂੰ 20 ਸਾਲ ਬਾਅਦ ਵੀ ਤੁਸੀਂ ਇਹ ਕਹੋਗੇ ਤੁਹਾਡੇ ਨਾਲੋਂ ਜ਼ਿਆਦਾ ਮੈਂ ਗਲੀਆਂ ਜਾਣਦਾ ਥੋਡੇ ਨਾਲੋਂ ਜ਼ਿਆਦਾ ਮੈਂ ਲੋਕਾਂ ਨੂੰ ਜਾਣਦਾ ਤੋਡੇ ਨਾਲ ਜ਼ਿਆਦੇ ਮੈਂ ਲੋਕਾਂ ਦੇ ਕੰਮ ਕਰਾਏ ਥੋਡੇ ਨਾਲ ਜ਼ਿਆਦੇ ਮੈਂ ਲੋਕਾਂ ਚ ਵਿਚਰਦਾ ਹਾਂ ਅੱਜ ਵੀ ਤੁਹਾਡੇ ਨਾਲ ਜ਼ਿਆਦੇ ਹਰ ਕੰਮ ਚੱਗੇ ਚਾਹੇ ਲੋਕਾਂ ਦੀ ਮਦਦ ਕਰਨ ਦੇ ਵਿੱਚ ਚਾਹੇ ਕਿਸੇ ਨੂੰ ਹਮਦਰਦੀ ਜਤੌਣ ਦੇ ਵਿੱਚ ਰਾਜਾ ਵਿੜਿੰਗ ਹਮੇਸ਼ਾ ਤਤ ਪਰ ਰਹਿੰਦਾ ਜਿੱਥੇ ਗਿੱਦੜ ਦੇ ਤੋਂ ਉੱਠ ਕੇ ਨਹੀਂ ਤੁਸੀਂ ਪਹੁੰਚ ਸਕਦੇ ਗਿੱਦੜ ਵੀ ਉਦੋਂ ਰਾਜਾ ਵਿੜਿੰਗ ਚੰਡੀਗੜ੍ਹੋਂ ਚੱਲ ਕੇ ਆ ਜਾਂਦਾ ਔਰ ਸਭ ਨੂੰ ਪਤਾ ਵੀ ਕੀ ਦੇਖ 25 ਪਿੰਡਾਂ ਦੇ ਕਾਗਜ਼ ਰੱਦ ਕਰਾਤੇ ਤੁਸੀਂ ਲੋਕਾਂ ਨੇ ਔਰ ਜੋ ਕਾਰਪੋਰੇਸ਼ਨ ਦੇ ਚੋਣਾਂਵਾਂ ਦੇ ਵਿੱਚ ਮੈਂ ਗਿੱਦੜਵੇ ਦੇ ਲੋਕਾਂ ਦਾ ਡਰ ਚੱਕਿਆ ਗਿੱਦੜ ਵਿੱਚ ਰਹਿੰਦੇ ਲੋਕਾਂ ਨੇ ਡਰ ਪਾਇਆ ਹੋਇਆ ਸੀਗਾ ਟੈਰਰ ਪਾਇਆ ਹੋਇਆ ਸੀਗਾ ਇਸ ਤਰ੍ਹਾਂ ਦਾ ਵੀ ਪਤਾ ਨਹੀਂ ਉਹ ਆ ਗਿਆ ਉਹ ਗਿਆ ਸੋ ਉਹ ਡਰ ਰਾਜੇ ਵਿਡਿੰਗ ਨੇ ਚੱਕਿਆ ਔਰ ਕੰਮ ਵੀ ਰਾਜੇ ਵਿਡਿੰਗ ਨੇ ਕੀਤੇ ਇਸ ਕਰਕੇ ਗਿੱਦੜਵੇ ਦੇ ਲੋਕ ਮੈਨੂੰ ਜਿਤਾਉਂਦੇ ਤਿੰਨ ਵਾਰ ਔਰ ਚੌਥੀ ਵਾਰ ਵੀ ਜਿਤਾਉਣਗੇ ਇਹ ਗੱਲ ਯਾਦ ਰੱਖਿਓ ਕਿਉਂਕਿ ਗਿੱਦੜਵੇ ਨੂੰ ਪਤਾ ਹੈ ਕੀ ਅਸਲਾ ਅਸਲੀ ਹਮ ਦਰਦ ਕੌਣ ਹੈ ਤੇ ਕੌਣ ਗਿੱਦੜਬੇ ਲੋਕਾਂ ਦੀ ਤਰੱਕੀ ਕਰਾ ਸਕਦਾ ਹੈ 2027 ਚ ਦੇਖਿਓ ਗਿੱਦੜਬਾ ਐਸਾ ਬਣਾਵਾਵਾਂਗਾ ਕਿ ਦੇਸ਼ ਚੋਂ ਲੋਕ ਵੇਖਣ ਆਇਆ ਕਰਨਗੇ ਕਿ ਐਸਾ ਗਿੱਦੜਬਾ ਰਾਜੇ ਵਿੜਿੰਗਲੇ ਬਣਾਇਆ ਹੈ ਤਿੰਨ ਮਹੀਨੇ ਕੇਵਲ ਮੇਰੇ ਕੋਲੇ ਚਾਰ ਮਹੀਨੇ ਤਾਕਤ ਆ ਇਸੀ ਮੰਤਰੀ ਬਣਿਆ ਸੀਗਾ ਇਸ ਤੋਂ ਪਹਿਲਾਂ ਮੰਤਰੀ ਨਹੀਂ ਰਿਹਾ ਸੀ ਮੈਂ ਔਰ ਚਾਰਾਂ ਮਹੀਨਿਆਂ ਚ ਪੰਜਾਬ ਦੇ ਲੋਕਾਂ ਨੂੰ ਪੁੱਛੋ ਐਦਾਂ ਕੱਲ ਨੂੰ ਤੁਸੀਂ ਕਹੋਗੇ ਰਾਜਾ ਵੜਿੰਗ ਲਧਿਆਣੇ ਦਾ ਨਹੀਂ ਸੀਗਾ ਉੱਥੇ ਜਾ ਕੇ ਲੜ ਗਿਆ ਰਾਜੇ ਵੜਿੰਗ ਕਿਤੋਂ ਦਾ ਵੀ ਹੋਵੇ ਲੇਕਿਨ ਰਾਜੇ ਵੜਿੰਗ ਨੂੰ ਲੋਕ ਪਸੰਦ ਕਰਦੇ ਆ ਮਾਨ ਸਾਹਿਬ ਔਰ ਆਦਨੀਆਂ ਮੇਰੇ ਵਿਰੋਧੀ ਉਮੀਦਵਾਰ ਸਾਬੋ ਇਸ ਕਰਕੇ ਲਧਿਆਣੂ ਵੀ ਜਿੱਤਦਾ ਹੈ ਇਹਦਾ ਮਤਲਬ ਉਹ ਦਿਹਾਣੇ ਵਾਲੇ ਬੇਵਕੂਫ ਸੀ ਨਹੀਂ ਜਿਹੜੇ ਬੰਦੇ ਚੰਗੀ ਸ਼ਵੀ ਵਾਲੇ ਹੁੰਦੇ ਐ ਤੇ ਜਿਨ੍ਹਾਂ ਦਾ ਪਤਾ ਹੁੰਦਾ ਵੀ ਇਹ ਚੰਗਾ ਇਲਾਜ ਕਰ ਸਕਦੇ ਐ ਉਹਨਾਂ ਡਾਕਟਰਾਂ ਦੇ ਕੋਲੇ ਲੋਕ ਸੱਤ ਸਮੁੰਦਰੋਂ ਪਾਰ ਜਾ ਕੇ ਵੀ ਆਪਦਾ ਇਲਾਜ ਕਰਾਇਆਉਂਦੇ ਆਂ ਤੂੰ ਚਿੰਤਾ ਨਾ ਕਰੋ ਕੋਈ ਚੰਗੀ ਗੱਲ ਹੈਗੀ ਹੈ ਰਾਜੇ ਵੜਿੰਗ ਬਾਰੇ ਤਾਂ ਤੁਸੀਂ ਦੱਸੋ ਮਿੱਤਰੋ ਐ ਵੀ ਛੋਟੀਆਂ ਛੋਟੀਆਂ ਥੋੜ੍ਹਾ ਕੋ ਪੁਆਇੰਟ ਹੀ ਨਹੀਂ 15 ਸਾਲਾਂ ਬਾਅਦ ਕਹਿੰਦੇ ਰਾਜਾ ਵੜਿੰਗ ਬਾਹਰ ਲੱਸੀ ਵਾਹ ਇਸ ਤੋਂ